ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਜਿਹੜੇ ਕਹਿੰਦੇ ਆ ਨਾ ਵੀ ਕੰਮ ਨਹੀਂ ਮਿਲਦਾ ਗਾ ਸਾਨੂੰ, ਤਾਂ ਕੰਮ ਨਹੀਂ ਮਿਲਦਾ ਗਾ, ਇਹ ਵੀ ਇੱਕ ਨਾ ਗੱਲਾਂ ਹੀ ਹੁੰਦੀਆਂ ਵੀ ਕੰਮ ਨਾ ਕਰਨ ਦੀਆਂ ਨਾ ਵਹਿਬਤਾਂ ਹੁੰਦੀਆਂ ਬੰਦੇ 'ਚ ਵੀ ਸਾਨੂੰ ਕੰਮ ਨਹੀਂ ਮਿਲਦਾ ਗਾ। ਮੈਂ ਕਹਿੰਦਾ ਕੰਮ ਕਰਨ ਵਾਲਾ ਹੋਵੇ, ਕੰਮ ਬਹੁਤ ਆ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਇੱਕ ਬੱਚੇ ਦੀ, 18-20 ਸਾਲ ਦੀ ਉਮਰ ਆ ਉਹਦੀ, ਤੇ ਮੈਂ ਤੁਹਾਨੂੰ ਵੀਡੀਓ ਵਿਖਾਉਣਾ ਵੀ ਕਮਾਲ ਚੀਜ਼ ਆ, ਕਮਾਲ ਕਰਤੀ ਹੈ ਉਸਨੇ। ਮੈਂ ਵੀਡੀਓ ਚਾਲੂ ਕਰਦਾ, ਆਪਣੇ ਵਿਚਾਰ ਜ਼ਰੂਰ ਦੇਣੇ ਤੇ ਵੀਡੀਓ ਨੂੰ ਸ਼ੇਅਰ ਕਰਨੀ ਹੈ, ਕਿਸੇ ਨੂੰ ਅਕਲ ਆ ਜਾਵੇ। ਜਿਹੜੇ ਵਿਹਲੜ ਜੈਲ ਲਾ ਕੇ ਫਿਰਦੇ ਰਹਿੰਦੇ ਆ ਨਾ ਗਲੀਆਂ 'ਚ, ਉਹਨਾਂ ਨੂੰ ਅਕਲ ਆ ਜਾਵੇ ਵੀ ਕੰਮ ਹੈਗਾ, ਕਰਨਾ ਆਉਣਾ ਚਾਹੀਦਾ ਆ ਬੰਦੇ ਨੂੰ, ਦਿਮਾਗ ਚਾਲੂ ਕਰਨਾ ਪੈਣਾ, ਫੇਰ ਗੱਲ ਬਣਨੀ ਆ। ਮੈਂ ਵੀਡੀਓ ਵਿਖਾਉਣਾ ਤੁਹਾਨੂੰ, ਆਜੋ ਕੇਰਾਂ।
ਕੇ ਗਿਆ ਬਾਬਾ ਦੀਪ ਸਿੰਘ ਗੁਰਦੁਆਰੇ।
ਵਾਹ। ਸੋ 18 ਸਾਲ ਤੁਹਾਡੀ ਉਮਰ ਹੋਈ, 16 ਸਾਲ ਤੋਂ ਕਿੱਦਾਂ ਕੰਮ ਕਰ ਰਹੇ ਹੋ?
ਨਹੀਂ, 16 ਸਾਲ ਦੀ ਏਜ ਤੋਂ ਕੰਮ ਕਰ ਰਿਹਾ।
ਅੱਛਾ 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 2 ਸਾਲ ਹੋ ਗਏ ਕੰਮ ਕਰਦੇ।
ਹਾਂਜੀ ਹਾਂਜੀ ਹਾਂਜੀ।
ਤੇ ਪੜ੍ਹਾਈ ਲਿਖਾਈ?
ਨਾਲ ਨਾਲ ਪਲੱਸ 2 ਕਰਦਾ ਪਿਆ।
ਉਹ ਵਾਹ ਯਾਰ, ਸ਼ਾਬਾਸ਼। ਆਹ ਪੱਗ ਤੁਸੀਂ ਬੰਨੀ ਆ?
ਹਾਂਜੀ।
ਉਹ ਵਾਹ ਯਾਰ, ਕਿੰਨਾ ਟਾਈਮ ਲੱਗਦਾ ਇੰਨੀ ਸੋਹਣੀ ਪੱਗ?
ਮੈਂ ਭਾਜੀ 45 ਕੁ ਮਿੰਟ।
45 ਮਿੰਟ ਆ ਪੱਗ ਬੰਨਣ ਨੂੰ, ਵਾਹ ਯਾਰ, ਸ਼ਾਬਾਸ਼।
ਹਾਂਜੀ, ਘੰਟਾ ਡੇਢ ਘੰਟਾ ਵੀ ਲਾ ਲਈਦਾ।
ਤੇ ਕਿਤੇ ਸ਼ਾਪ ਤੇ ਕੰਮ ਕਰਦੇ ਹੋ ਕਿੱਥੇ?
ਨਹੀਂ, ਆਪਣੀ ਸ਼ੋਪ ਭਾਜੀ ਟਿੱਪਾ ਰੋਡ 'ਤੇ, ਸਮਰਾਲਾ ਚੌਂਕ।
ਕੀ ਨਾਮ ਤੁਹਾਡਾ?
ਓਂਕਾਰ ਸਿੰਘ।
ਓਂਕਾਰ ਸਿੰਘ। ਤੇ ਕਿੰਨੇ ਕਮਾ ਲੈਂਦੇ ਹੋ ਇੱਕ ਮਹੀਨੇ 'ਚ?
ਹਾਂਜੀ। ਮਹੀਨੇ 'ਚ ਭਾਜੀ ਜੇ ਫੰਕਸ਼ਨ ਆ ਜਾਵੇ ਤਾਂ ਮਤਲਬ 10-15 ਹਜ਼ਾਰ ਕਮਾ ਲਈਦਾ।
ਉਹ ਵਾਹ ਯਾਰ, 18 ਸਾਲ ਉਮਰ, 2 ਸਾਲ ਹੋ ਗਏ ਕਮਾਉਂਦੇ।
ਹਾਂਜੀ ਹਾਂਜੀ ਹਾਂਜੀ। ਅਤੇ ਮੈਂ ਫਿਫਥ ਕਲਾਸ ਤੋਂ ਪੱਗ ਬੰਨ੍ਹਦਾ ਆ ਰਿਹਾ।
ਉਹ ਵਾਹ, ਓਏ ਹੋਏ, ਇਹ ਆਪ ਹੀ ਸਿੱਖੀ ਸੀ ਫਿਰ?
ਹਾਂਜੀ, ਆਪ ਹੀ।
ਤੇ ਕਿੰਨੇ ਪੈਸੇ ਲੈਂਦੇ ਹੋ ਫਿਰ ਇੱਕ ਸਿਖਾਉਣ ਦੇ, ਪੱਗ ਬੰਨਣ ਦੇ?
ਜੇ ਭਾਜੀ ਮੇਰੇ ਘਰੇ ਆ ਕੇ ਸਿੱਖਣੀ ਆ ਤਾਂ 3000 ਰੁਪਏ ਮਹੀਨਾ, ਜੇ ਕਿਸੇ ਦੇ ਘਰੇ ਜਾਂਦਾ ਫਿਰ 5000।
3000 ਤੇ 5000। ਤੇ ਫੰਕਸ਼ਨ 'ਚ ਕਿੰਨੇ ਰੁਪਏ ਪੱਗ ਹਿਸਾਬ ਨਾਲ ਲੈਂਦੇ?
ਫੰਕਸ਼ਨ ਜੇ ਆਪਾਂ ਮਾਡਲ ਟਾਊਨ ਤੱਕ ਆਉਣਾ ਫਿਰ 2100 ਰੁਪਏ ਸ਼ਗਨ, ਜੇ ਵਿਆਹ ਵਾਲੇ ਮੁੰਡੇ ਦਾ ਬਾਕੀ 250 ਰੁਪਏ ਪਰ ਹੈਡ ਪੱਗ, ਅਤੇ ਜੇ ਮੇਰੇ ਲੋਕਲ ਆ ਫਿਰ 1100।
ਉਹ ਵਾਹ ਯਾਰ, ਲੋਕੀ ਕਹਿੰਦੇ ਕੰਮ ਹੈ ਨਹੀਂ, ਲੈ ਦੇਖੋ। ਕੀ ਨਾਮ ਤੁਹਾਡਾ?
ਓਂਕਾਰ ਸਿੰਘ।
ਓਂਕਾਰ ਸਿੰਘ। 18 ਸਾਲ ਦਾ ਹੋਇਆ ਤੇ 2 ਸਾਲ ਹੋ ਗਏ ਕੰਮ ਕਰਦੇ, ਪੱਗ ਬੰਨ੍ਹਦਾ ਮੁੰਡਾ। ਦੇਖੋ, ਕੰਮ ਕਰਨ ਵਾਲਿਆਂ ਕੋਲ ਕਿੰਨੀ ਨੌਕਰੀਆਂ ਦੇ ਆਪਸ਼ਨਸ ਨੇ, ਕਿੰਨੇ ਕਾਰੋਬਾਰ ਦੇ ਆਪਸ਼ਨਸ ਨੇ। ਜਿਹੜੇ ਸਾਡੇ ਵਰਗੇ ਨਿਕੰਮੇ ਉਹੀ ਰੌਲਾ ਪਾਈ ਜਾਂਦੇ ਨੇ, ਕੰਮ ਹੈ ਨਹੀਂ, ਕੰਮ ਹੈ ਨਹੀਂ।
ਇੰਸਟਾਗ੍ਰਾਮ ਵੀ ਨਾਲ ਚਲਾਉਂਦਾ, YouTube ਵੀ।
ਉਹ ਵਾਹ, ਉੱਥੋਂ ਵੀ ਪੈਸੇ ਆਉਂਦੇ?
ਹਾਂਜੀ। ਨਹੀਂ, ਉੱਥੋਂ ਹਾਲੇ ਸਟਾਰਟਿੰਗ ਕੀਤੀ ਹੋਈ ਆ, ਥੋੜ੍ਹਾ ਜਿਹਾ ਟਾਈਮ ਲੱਗੂਗਾ।
ਵਾਹ ਯਾਰ, ਸ਼ਾਬਾਸ਼। ਦੇਖੋ 18 ਸਾਲ ਤੇ ਆ ਸੇਵਾ ਵਾਲਾ ਕਿੱਦਾਂ ਆਇਆ ਕਿ ਸੇਵਾ ਕਰਨ?
7K ਦਾ। ਇਹ ਤੁਹਾਡੀ ਵੀਡੀਓ ਦੇਖੀ ਸੀ ਮੈਂ 2 ਕੁ ਦਿਨ ਪਹਿਲਾਂ।
ਅੱਛਾ,
ਹਾਂਜੀ, ਮੇਰੇ ਮਾਸੀ ਜੀ ਦੇਖਦੇ ਆ, ਉਹ ਕਹਿੰਦੇ ਸੀ ਤੁਸੀਂ ਜਾ ਕੇ ਆਇਓ ਭਾਜੀ ਕੋਲ।
ਵੀਡੀਓ।
ਹਾਂਜੀ, ਸੁਣ ਲਈ ਇਹ ਗੱਲਬਾਤ ਮੁੰਡੇ ਦੀ, ਕਿੰਨੀ ਕੁ ਏਜ ਆ ਬਾਈ। ਗੱਲ ਉਹੀ ਆ ਜਾਂਦੀ ਆ ਵੀ ਕੰਮ ਕਰਨ ਵਾਲਾ ਹੋਣਾ ਚਾਹੀਦਾ, ਸਭ ਕੁਝ ਹੋ ਜਾਂਦਾ ਆ। ਆ ਮੁੰਡੇ ਨੇ YouTube, ਕਹਿੰਦਾ ਮੈਂ Instagram ਤੇ YouTube ਵੀ ਚਲਾਉਣਾ ਆ। ਐਦਾਂ ਨਾ ਮੈਂ ਕਿਸੇ ਨੂੰ ਕਹਿ ਦਿੱਤਾ, ਮੈਂ ਇੱਕ ਦਿਨ ਇਸ ਤਰ੍ਹਾਂ ਜਿੱਦਾਂ ਹੁਣ ਮੋਬਾਈਲ ਤੇ ਬੈਠਾ ਮੈਂ ਵੀਡੀਓ ਬਣਾਈ ਜਾਂਦਾ, ਤੇ ਮੈਂ ਇੱਦਾਂ ਵੀਡੀਓ ਬਣਾਉਂਦਾ ਸੀ ਤੇ ਆ ਕੇ ਤਾਕੀ ਖੋਲ੍ਹੀ ਉਹਨੇ, ਜਾਣਦਾ ਸੀ, ਉਹਨੂੰ ਪਤਾ ਸੀਗਾ ਵੀ ਅੰਕਲ ਖੜਾ ਤੇ ਹਨਾ, ਐਵੇਂ ਦੂਰੋਂ ਦੇਖ ਕੇ ਆ ਗਿਆ, ਤਾਕੀ ਖੋਲ੍ਹੀ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬਹਿ ਜਾ, ਮੈਂ ਵੀਡੀਓ ਬਣਾਈ ਜਾਂਦਾ। ਬਹਿ ਗਿਆ।
ਤੇ ਮੈਨੂੰ ਕਹਿੰਦਾ, "ਅੰਕਲ, ਇਹ ਕੀ ਸਿਸਟਮ ਹੁੰਦਾ ਹੈ, ਕੀ ਹੁੰਦਾ ਇਹਦਾ?" ਮੈਂ ਕਿਹਾ ਵੀ ਇਹ ਇਸ ਤਰ੍ਹਾਂ ਅਕਾਊਂਟ ਬਣਾਉਣਾ ਪੈਂਦਾ, ਗੂਗਲ ਤੇ ਬਣਾਉਣਾ ਪੈਂਦਾ, ਐਡਸੈਂਸ ਦਾ ਅਕਾਊਂਟ ਹੁੰਦਾ, ਇਹ ਹੁੰਦਾ, ਉਹ ਹੁੰਦਾ, ਉਹਨੂੰ ਸਾਰਾ ਸਮਝਾਇਆ। ਕਹਿੰਦਾ ਕੁਛ ਆਉਂਦਾ ਵੀ ਆ? ਤੇ ਫਿਰ ਮੈਂ ਉਹਨੂੰ ਮੇਰਾ ਅਕਾਊਂਟ ਦਿਖਾਇਆ। ਕਹਿੰਦਾ, "ਅੰਕਲ, ਚਲੋ 100-200 ਹੀ ਆਉਂਦਾ, ਭਾਵੇਂ ਆਉਂਦਾ ਤਾਂ ਹੈਗਾ ਨਾ, ਤੇ ਮੈਂ ਵੀ ਕਰ ਲੂੰਗਾ।" ਮੈਂ ਕਿਹਾ, ਕਰਨ ਨੂੰ ਕੀ ਆ, ਕੋਈ ਵੱਡੀ ਗੱਲ ਨਹੀਂ, ਤੂੰ ਵੀ ਕਰ ਸਕਦਾ। ਮੈਂ ਕਿਹਾ, ਤੂੰ ਬਲੌਗ ਬਣਾਇਆ ਕਰ, ਜਿੱਥੇ ਜਾਂਦਾ ਹੁੰਦਾ ਉਹ ਵੀਡੀਓ ਬਣਾਇਆ ਕਰ। ਦੋ ਕੁ ਵੀਡੀਓ ਤਾਂ ਉਹਨੇ ਬਣਾਈਆਂ, ਉਹਨੂੰ ਮੈਂ ਚੈਨਲ ਬਣਾ ਕੇ ਦੇ ਤਾ। ਤੇ ਮੁੜ ਕੇ ਮੈਂ ਪੁੱਛਿਆ ਉਹਨੂੰ, ਮੈਂ ਹੁਣ ਤੂੰ ਵੀਡੀਓ ਨਹੀਂ ਪਾਉਂਦਾ? ਕਹਿੰਦਾ, ਕਿਹੜਾ ਮੱਥਾ ਮਾਰੇ। ਦੱਸੋ, ਹੁਣ ਦੱਸੋ ਵੀ ਮੱਥਾ ਤਾਂ ਮਾਰਨਾ ਪੈਣਾ, ਦਿਮਾਗ ਨੂੰ ਖਰਚਣਾ ਪੈਣਾ। ਇਹ ਜਿਹੜਾ ਐਡਾ ਸਾਰਾ ਸਿਰ ਤੇ ਲਾਇਆ ਹੈ ਨਾ ਰੱਬ ਨੇ, ਇਹ ਕਿਸੇ ਗੱਲ ਨੂੰ ਲਾਇਆ ਹੋਇਆ ਆ, ਠੀਕ ਆ। ਇਹ ਨਹੀਂ ਗਾ ਰੱਬ ਇਹ ਨਹੀਂ ਕਹਿੰਦਾ ਗਾ ਵੀ ਹਾਂ ਵੀ ਮੈਂ ਦਊਂਗਾ। ਜਿੱਦਾਂ ਇੱਕ ਮੇਰੀ ਵੀਡੀਓ ਮੈਂ ਕੀਤੀ ਸੀਗੀ ਵੀ ਸ਼ਾਇਦ ਤੁਸੀਂ ਦੇਖ ਕੇ ਉਹ ਕਹੋਗੇ ਵੀ ਤੂੰ ਤਾਂ ਰੱਬ ਨੂੰ ਮੰਨਦਾ ਹੀ ਨਹੀਂਗਾ। ਰੱਬ ਨੂੰ ਮੰਨਣਾ ਕੋਈ ਇਦਾਂ ਨਹੀਂ ਹੁੰਦਾ ਗਾ ਵੀ ਉੱਤੋਂ ਬੋਰੀਆਂ ਆਉਣਗੀਆਂ ਜਾਂ ਕੋਈ ਉਹ ਇਦਾਂ ਦੀ ਸ਼ਕਤੀ ਆਊਗੀ ਜਿਹੜੀ ਸਾਡਾ ਕੰਮ ਸਵਾਰ ਕੇ ਜਾਊਗੀ। ਦੇਖੋ, ਪੇਟ ਲੱਗਾ ਹੈ, ਸਾਨੂੰ ਕਮਾਉਣਾ ਪੈਣਾ। ਸਾਡੀਆਂ ਇੱਛਾਵਾਂ ਆ ਜਿਹੜੀਆਂ, ਠੀਕ ਆ, ਜਿਹੜੀਆਂ ਜ਼ਰੂਰਤਾਂ ਅਸੀਂ ਵਧਾ ਲਈਆਂ ਆ ਆਪਣੀ ਜ਼ਿੰਦਗੀ ਦੀਆਂ, ਇਹ ਹੁਣ ਰੱਬ ਨੇ ਥੋੜ੍ਹੀ ਪੂਰੀਆਂ ਕਰਨੀਆਂ ਆ। ਜੇ ਸਾਨੂੰ ਕਿਤੇ ਵਹਿਮ ਹੋਵੇ ਵੀ ਰੱਬ ਆ ਕੇ ਸਾਨੂੰ ਆਈਫੋਨ ਲੈ ਕੇ ਦਊਗਾ ਜਾਂ ਸੋਹਣੀ ਗੱਡੀ ਲੈ ਕੇ ਦਊ, ਰੱਬ ਨੇ ਨਹੀਂ ਲੈ ਕੇ ਦੇਣੀ ਗੀ। ਰੱਬ ਨੇ ਜਿਹੜਾ ਦੇਣਾ ਸੀ ਹੱਥ ਪੈਰ, ਦੇਖੋ ਅਮੀਰ ਦੇ ਗਰੀਬ ਦੇ ਹੱਥ ਪੈਰ ਇੱਕੋ ਜਿਹੇ ਹੁੰਦੇ ਆ, ਠੀਕ ਆ। ਗਰੀਬੀ ਦੇ ਵਿੱਚ ਪੈਦਾ ਹੋਣਾ ਕਹਿੰਦੇ ਕੋਈ ਮਾੜੀ ਗੱਲ ਨਹੀਂ ਗੀ, ਲੇਕਿਨ ਇਹ ਮਾੜੀ ਗੱਲ ਆ ਵੀ ਗਰੀਬੀ 'ਚ ਹੀ ਮਰ ਗਿਆ, ਇਹ ਮਾੜੀ ਗੱਲ ਆ। ਤੇ ਭਾਈ ਗਰੀਬੀ ਦੂਰ ਤਾਂ ਹੀ ਹੋਣੀ ਆ ਵੀ ਜਿੱਲ ਲਾਹ ਕੇ ਬੋਦੀਆਂ ਤੋਂ, ਗਲੀਆਂ 'ਚ ਗੇੜੀਆਂ ਨਹੀਂ ਮਾਰਨੀਆਂ। ਕੰਮ ਕੋਈ ਇੱਕ ਕੰਮ, ਮੈਂ ਕਹਿੰਦਾ ਟਿਕ ਕੇ ਬੰਦਾ ਕਰਨ ਲੱਗ ਪਵੇ ਨਾ, ਕਾਮਯਾਬ ਹੋ ਜਾਂਦਾ ਆ, ਕੋਈ ਇੱਕ ਕੰਮ। ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਸੀਗਾ ਮੋਟਰ ਵਾਈਂਡਿੰਗ ਦਾ, ਏਸੀਆਂ ਫਰਿੱਜਾਂ ਦਾ, ਇਲੈਕਟ੍ਰੀਸ਼ਨ ਦਾ, ਪਲੰਬਰ ਦਾ, ਠੀਕ ਆ। ਇਹ ਮੈਂ ਸਾਰੇ ਕੰਮ ਕਰ ਲੈਂਦਾ। ਲਾਇਸੈਂਸ ਇਹ ਤਾਂ ਅਲੱਗ ਚੀਜ਼ ਆ। ਚਾਰ ਪੰਜ ਕੰਮ ਆ ਮੇਰੇ ਕੋਲ, ਔਰ ਮੈਂ ਜਿਹੜੇ ਕੰਮ ਨੂੰ ਲੱਗਿਆ ਸੀ ਉਹ ਸਿੱਖ ਕੇ ਹੀ ਹਟਿਆ ਸੀਗਾ। ਹੁਣ ਮੇਰੇ ਕੋਲ ਆਪਸ਼ਨ ਆ, ਕੋਈ ਵੀ ਕੰਮ ਕਰ ਸਕਦਾ ਮੈਂ। ਕੰਮ ਸਿੱਖਿਆ ਹੋਵੇ ਬੰਦਾ ਤਾਂ ਭੁੱਖਾ ਨਹੀਂ ਮਰਦਾ। ਆਹ YouTube ਦਾ ਮੈਨੂੰ ਕਈ ਕਹਿ ਦਿੰਦੇ ਆ ਐਵੇਂ ਮੱਥਾ ਮਾਰ। ਹੁਣ ਜਿਹਨੂੰ ਪਤਾ ਨਹੀਂ ਗਾ, ਹੁਣ ਉਹਨੂੰ ਤਾਂ ਕਹੀਦਾ ਵੀ ਹਾਂ ਭਰਾਵਾ ਮੱਥਾ ਹੀ ਮਾਰਦੇ ਆ, ਸਾਡਾ ਦਿਮਾਗ ਹਿੱਲਿਆ ਹੋਇਆ ਆ। ਸੋ ਇਹ ਚੀਜ਼ਾਂ ਆ। YouTube ਤੇ ਜੇ ਤੁਸੀਂ ਮਤਲਬ ਕੰਮ ਕਰਨਾ ਚਾਹੁੰਦਾ ਕੋਈ ਭਰਾ, ਠੀਕ ਆ, ਤੇ ਬੜੀਆਂ ਵੀਡੀਓ ਬੜੀਆਂ ਹੈਗੀਆਂ YouTube ਤੇ, ਉਹ ਵੇਖ ਕੇ ਤੁਸੀਂ ਉਹ ਸਿੱਖ ਸਕਦੇ ਆ ਕਿਵੇਂ ਕਰਨਾ, ਕਿਵੇਂ YouTube channel ਬਣਾਉਣਾ ਵਗੈਰਾ ਵਗੈਰਾ। ਇਹ ਵੀ ਕਰ ਸਕਦੇ ਆ। ਹੋਰ ਬੜੇ ਕੰਮ, ਬਹੁਤ ਕੰਮ ਆ। ਕੰਮ ਕਰੋ ਸਹੀ। ਕਈ ਭਰਾ ਕਹਿ ਦਿੰਦੇ ਵੀ ਰੇਹੜੀ ਲਾਉਂਦੇ ਆ ਅਸੀਂ, ਸਾਡੇ ਤਾਂ ਰੇਹੜੀ ਤੇ ਕੋਈ ਆਉਂਦਾ ਨਹੀਂ। ਇਦਾਂ ਥੋੜ੍ਹੀ ਹੁੰਦਾ ਆ। ਇਦਾਂ ਨਹੀਂ ਹੁੰਦਾ ਗਾ ਵੀ ਤੁਸੀਂ 10 ਦਿਨ ਮਹੀਨਾ ਰੇਹੜੀ ਲਾਈ ਆ ਤੇ ਆ ਜਾਊ। ਹੌਲੀ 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 ਹੋਊਗਾ, ਕਿਉਂਕਿ ਲੋਕ ਗਿੱਝੇ ਹੋਏ ਆ, ਉਹਨਾਂ ਦੇ ਪੱਕੇ ਕਸਟਮਰ ਆ। ਇੱਥੇ ਵੀ ਇਸ ਤਰ੍ਹਾਂ ਹੁੰਦੇ ਆ, ਵਿਦੇਸ਼ਾਂ 'ਚ ਵੀ। ਮੈਂ ਇੱਥੇ ਵਿਦੇਸ਼ 'ਚ ਰਹਿੰਦਾ ਤੇ ਇੱਥੇ ਵੀ ਐਵੇਂ ਹੁੰਦੀ ਆ। ਪਹਿਲਾਂ ਸਾਰੇ ਬਾਹਰਲੇ ਲੋਕ ਐਦਾਂ ਕੰਮ ਕਰਦੇ ਸੀ, ਹੁਣ ਇਹ ਲੋਕ ਆਪ ਕੰਮ ਕਰਨ ਲੱਗ ਪਏ ਆ। ਤੇ ਅਕਸਰ ਕਈ ਵਾਰ ਕੀ ਹੁੰਦਾ, ਬੰਦੇ ਦੇ ਦਿਲ 'ਚ ਹੁੰਦੀ ਆ ਗੱਲ ਵੀ ਨਹੀਂ, ਇਹ ਗਰੀਬ ਬੰਦਾ ਆ। ਭਾਵੇਂ ਸਾਡੇ ਪੜੋਸੀ ਨੇ ਰੇਹੜੀ ਲਾਈ ਹੋਵੇ, ਉਹ ਉਦੋਂ ਵੀ ਗਰੀਬ ਹੋਵੇ, ਲੇਕਿਨ ਉਹ ਸਾਨੂੰ ਫੇਰ ਵੀ ਐਂ ਲੱਗਦਾ ਰਹਿੰਦਾ ਵੀ ਨਹੀਂ, ਇਹ ਤਾਂ ਚਲੋ ਆਪਣਾ ਹੀ ਆ, ਇਹ ਵਿਚਾਰਾ ਗਰੀਬ ਬੰਦਾ ਬਾਹਰੋਂ ਆਇਆ ਕਮਾਉਣ। ਇਹ ਸਾਡੇ ਨਾਲ ਵੀ ਹੁੰਦੀਆਂ ਆ। ਤੇ ਇਦਾਂ ਨਹੀਂ ਹੁੰਦਾ ਹੈਗਾ। ਕੰਮ ਕਰੋ, ਟਿਕ ਕੇ ਕਰੋ, ਕੋਈ ਵੀ ਕੰਮ ਕਰੋ, ਵਧੀਆ ਤਰੀਕੇ ਨਾਲ ਕਰੋ। ਕੰਮ ਕਰਨਾ ਪੈਣਾ, ਕੰਮ ਕਰਾਂਗੇ ਫਿਰ ਪੈਸਾ ਆਉਣਾ, ਕਿਸੇ ਨੇ ਤੁਹਾਨੂੰ ਕੁਝ ਨਹੀਂ ਦੇਣਾ ਗਾ। ਯਾਦ ਰੱਖਿਓ ਇਸ ਗੱਲ ਨੂੰ। ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.